ਸਟਾਰਟ। ਮਹਾਰਾਜਾ ਰਣਜੀਤ ਸਿੰਘ ਦੀ ਸਤਾਈ ਜੂਨ ਅਠਾਰਾਂ ਸੌ ਉਨਾਨਵੇਂ ਨੂੰ ਮੌਤ ਤੋਂ ਬਾਅਦ ਸਿੱਖਾਂ ਦਾ ਰਾਜ ਜਲਦੀ ਢਹਿ-ਢੇਰੀ ਹੋ ਗਿਆ ਡੰਡੀ। ਅੰਗਰੇਜ਼ਾਂ ਨੇ ਪੰਜਾਬ ਨੂੰ ਬਾਕੀ ਹਿੰਦੁਸਤਾਨ ਨਾਲੋਂ ਲਗਭਗ ਸੌ ਸਾਲ ਬਾਅਦ ਕਬਜ਼ੇ ਵਿੱਚ ਲੈ ਲਿਆ ਸੀ ਡੰਡੀ। ਮਹਾਰਾਜਾ ਦੇ ਜਿਉਂਦਿਆਂ ਉਹਨਾਂ ਨੇ ਪੰਜਾਬ ਉੱਤੇ ਹਮਲਾ ਕਰਨ ਦੀ ਹਿੰਮਤ ਨਹੀਂ ਸੀ ਕੀਤੀ ਡੰਡੀ। ਮਹਾਰਾਜਾ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨੇ ਵਜ਼ੀਰ ਲਾਲ ਸਿੰਘ ਤੇ ਚੇਤ ਸਿੰਘ ਨੂੰ ਖ਼ਰੀਦ ਲਿਆ, ਜਿਸ ਕਰਕੇ ਖਾਲਸਾ ਫੌਜ ਮੁੱਦਕੀ ਦੀ ਲੜਾਈ ਹਾਰੀ ਅਤੇ ਅੰਗਰੇਜ਼ ਪੰਜਾਬ ਉੱਤੇ ਕਾਬਜ਼ ਹੋ ਗਏ ਡੰਡੀ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਉਹਨਾਂ ਦੇ ਪੁੱਤਰ ਖੜਕ ਸਿੰਘ ਦੀ ਤਾਜਪੋਸ਼ੀ ਹੋਈ ਡੰਡੀ। ਖੜਕ ਸਿੰਘ ਆਪਣੇ ਪਿਤਾ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਯੁੱਧ ਦੇ ਦਾਅ-ਪੇਚ ਤਾਂ ਸਿੱਖ ਗਿਆ ਸੀ, ਪਰ ਰਾਜ-ਪ੍ਰਬੰਧ ਚਲਾਉਣ ਦੇ ਦਾਅ-ਪੇਚ ਨਹੀਂ ਸੀ ਜਾਣਦਾ ਡੰਡੀ। ਖੜਕ ਸਿੰਘ ਆਪਣੇ ਵਜ਼ੀਰਾਂ ਦੀ ਮਦਦ ਨਾਲ ਰਾਜ ਦੀ ਸੇਵਾ ਨਿਭਾ ਰਿਹਾ ਸੀ ਡੰਡੀ। ਵਜ਼ੀਰ ਚੇਤ ਸਿੰਘ ਦਾ ਖੜਕ ਸਿੰਘ 'ਤੇ ਬਾਕੀ ਵਜ਼ੀਰਾਂ ਨਾਲੋਂ ਜ਼ਿਆਦਾ ਪ੍ਰਭਾਵ ਸੀ ਡੰਡੀ। ਖੜਕ ਸਿੰਘ ਜ਼ਿਆਦਾ ਕੰਮ ਉਸ ਦੇ ਕਹਿਣ ਉੱਤੇ ਕਰਦਾ ਸੀ ਡੰਡੀ। ਇਸ ਪਰਿਸਥਿਤੀ ਵਿੱਚ ਬਾਕੀ ਵਜ਼ੀਰ ਤੇ ਸਰਕਾਰੀ ਅਮਲਾ ਫੈਲਾ ਖੜਕ ਸਿੰਘ ਨਾਲ ਨਾਰਾਜ਼ ਹੋ ਗਿਆ ਡੰਡੀ। ਇਸ ਹਾਲਤ ਦਾ ਪਤਾ ਉਸ ਦੇ ਪੁੱਤਰ ਕੰਵਰ ਨੌਨਿਹਾਲ ਸਿੰਘ ਨੂੰ ਲੱਗਾ ਤਾਂ ਉਸ ਨੂੰ ਬੜੀ ਚਿੰਤਾ ਹੋਈ ਡੰਡੀ। ਉੱਧਰੋਂ ਅੰਗਰੇਜ਼ ਸਿੱਖਾਂ ਦਾ ਰਾਜ ਹੜੱਪਣ ਵਾਸਤੇ ਫਿਰੋਜ਼ਪੁਰ ਤੇ ਅਫ਼ਗਾਨਿਸਤਾਨ ਵਾਲੇ ਪਾਸੇ ਤੋਂ ਤਿਆਰੀਆਂ ਵਿੱਚ ਲੱਗੇ ਹੋਏ ਸਨ ਡੰਡੀ। ਸਟਾਰਟ। ਚੇਤ ਸਿੰਘ ਵੱਲੋਂ ਖੜਕ ਸਿੰਘ ਨੂੰ ਵਰਗਲਾਉਣ ਦੀ ਚਰਚਾ ਸਾਰੇ ਪਾਸੇ ਫੈਲ ਗਈ ਡੰਡੀ। ਸੰਧਾਂਵਾਲੀਆ ਸਰਦਾਰਾਂ ਰਾਜ ਧਿਆਨ ਸਿੰਘ, ਸੁਚੇਤ ਸਿੰਘ ਅਤੇ ਗੁਲਾਬ ਸਿੰਘ ਨੇ ਅੱਠ ਅਕਤੂਬਰ ਅਠਾਰਾਂ ਸੌ ਉਨਤਾਲੀ ਨੂੰ ਸਵੇਰੇ ਤੜਕੇ ਮਹਾਰਾਜਾ ਖੜਕ ਸਿੰਘ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ ਤੇ ਦਰਵਾਜ਼ਾ ਖੁੱਲ੍ਹਣ ਉੱਤੇ ਗੱਦਾਰ ਚੇਤ ਸਿੰਘ ਉੱਤੇ ਹਮਲਾ ਕਰਕੇ ਮਾਰ ਦਿੱਤਾ ਡੰਡੀ। ਖੜਕ ਸਿੰਘ ਦੀ ਸਿਹਤ ਪੂਰੀ ਤੰਦਰੁਸਤ ਨਾ ਹੋਣ ਕਰਕੇ ਇਸ ਪਰਿਸਥਿਤੀ ਵਿੱਚ ਕੰਵਰ ਨੌਨਿਹਾਲ ਸਿੰਘ ਨੇ ਰਾਜ ਦੇ ਕੰਮ ਕਰਨ ਦੀ ਸਾਰੀ ਤਾਕਤ ਆਪਣੇ ਹੱਥ ਲੈ ਲਈ ਡੰਡੀ। ਖੜਕ ਸਿੰਘ ਦੀ ਪੰਜ ਨਵੰਬਰ ਅਠਾਰਾਂ ਸੌ ਚਾਲੀ ਨੂੰ ਮੌਤ ਹੋ ਗਈ ਡੰਡੀ। ਜਦੋਂ ਸਾਰੇ ਖੜਕ ਸਿੰਘ ਦਾ ਸਸਕਾਰ ਕਰਕੇ ਵਾਪਸ ਆ ਰਹੇ ਸਨ ਤਾਂ ਲਾਹੌਰ ਦੇ ਰੋਸ਼ਨਾਈ ਦਰਵਾਜ਼ੇ ਦੀ ਡਾਟ ਡਿੱਗਣ ਨਾਲ ਕੰਵਰ ਨੌਨਿਹਾਲ ਸਿੰਘ ਤੇ ਊਧਮ ਸਿੰਘ ਦੀ ਮੌਕੇ 'ਤੇ ਮੌਤ ਹੋ ਗਈ ਡੰਡੀ। ਇਸ ਘਟਨਾ ਬਾਰੇ ਇਹ ਅਫ਼ਵਾਹ ਫੈਲੀ ਕਿ ਇਹ ਕੰਮ ਰਾਜੇ ਧਿਆਨ ਸਿੰਘ ਨੇ ਕਰਾਇਆ ਹੈ ਡੰਡੀ। ਸਰਦਾਰਾਂ ਅੱਗੇ ਇਹ ਸਵਾਲ ਖੜ੍ਹਾ ਹੋ ਗਿਆ ਕਿ ਰਾਜਗੱਦੀ ਉੱਤੇ ਕਿਸ ਨੂੰ ਬਿਠਾਇਆ ਜਾਵੇ ਜੋ ਅੰਗਰੇਜ਼ਾਂ ਦਾ ਮੁਕਾਬਲਾ ਕਰਨ ਦੇ ਯੋਗ ਹੋਵੇ ਡੰਡੀ। ਸਰਦਾਰ ਗੱਦੀ ਉੱਤੇ ਖੜਕ ਸਿੰਘ ਦੀ ਪਤਨੀ ਰਾਣੀ ਚੰਦ ਕੌਰ ਨੂੰ ਬਿਠਾਉਣਾ ਬਹੁਤਾ ਯੋਗ ਨਹੀਂ ਸਨ ਸਮਝਦੇ ਡੰਡੀ। ਇਸ ਹਾਲਤ ਵਿੱਚ ਸਰਦਾਰਾਂ ਨੇ ਸ਼ਹਿਜ਼ਾਦੇ ਸ਼ੇਰ ਸਿੰਘ ਨੂੰ ਰਾਜਗੱਦੀ ਸੌਂਪ ਦਿੱਤੀ ਡੰਡੀ। ਸ਼ੇਰ ਸਿੰਘ ਨੇ ਵਿਧਵਾ ਰਾਣੀ ਚੰਦ ਕੌਰ ਉੱਤੇ ਚਾਦਰ ਪਾ ਕੇ ਆਪਣੇ ਰਾਜ ਦਾ ਖ਼ਤਰਾ ਮਿਟਾਉਣ ਦੀ ਕੋਸ਼ਿਸ਼ ਕੀਤੀ, ਪਰ ਰਾਣੀ ਨਾ ਮੰਨੀ ਡੰਡੀ। ਇਸ ਹਾਲਤ ਵਿੱਚ ਸ਼ੇਰ ਸਿੰਘ ਨੇ ਆਪਣਾ ਖ਼ਾਸ ਵਜ਼ੀਰ ਧਿਆਨ ਸਿੰਘ ਰਾਹੀਂ ਰਾਣੀ ਚੰਦ ਕੌਰ ਨੂੰ ਜ਼ਹਿਰ ਦੇ ਕੇ ਮਰਵਾ ਦਿੱਤਾ ਡੰਡੀ।